ਸਚਾ ਪਤਿ ਸ਼ਾਹ ਸਰ ਸ਼ਾਦੈ ਸ਼ਾਹ ਜਿਸ ਪਾਸ ਬੈਠਿਆ ਸੋਹੀਏ ਸੋਵਣਾ ਧਾਰੇ ਸਾਹੋ ਸਤਨਾਮ ਸ਼੍ਰੀ ਵਾਹਿਗੁਰੂ ਸਹਿਜ ਜੀ ਤਰੰਗ ਮਹਲਾ ਪਹਿਲਾ ਘਰ ਤੀਜਾ ਤਦ ਬਰਸਾਰ ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਬਰੰਗਾਏ ਮੇਰਾ ਕੰਤਰ ਭਾਵੈ ਚੋਲੜਾ ਪਿਆਰੇ ਕਿਉ ਧਨ ਸੇਜ ਜਾਏ ਜਾਏ ਇਹ ਤਨ ਤੜਾ ਲੱਭ ਰੰਗਾਈ ਮੇਰਾ ਕੰਤਰਾ ਭਾਵੈ ਚੋਲੜਾ ਪਿਆਰੇ ਕਿਉ ਧਨ ਸੇ ਜੈ ਜਾਈ ਜੋ ਤੇਰਾ ਨਾਮ ਲੈ ਜੋ ਤੇਰਾ ਨਾਮ ਤਿਨਾ ਕਾ ਹਉ ਸਦ ਕੁਰਬਾਨ ਜਾਉ ਰਹਾ ਕਾਇਆ ਰੰਗਣ ਜੇਠੀ ਆ ਪਿਆਰੇ ਆਇਆ ਸਾਰੰਗਣ ਦੀਠ ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਨਾ ਕਪਾ काम कंता पव आपे हीरा रे आपे सजे जीा ख़ा वाहिगुरु जी फते